ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਸੀ ਜਿਵੇਂ ਘਰਾਚੋਂ ਨੂੰ ਫਸਿਆ ਹੋਇਆ ਹੈ। ਔਰ ਮੈਂ ਤੁਹਾਨੂੰ ਕਹਿੰਦਾ ਵੀ ਜੇ ਜਾਗਦੀ ਜ਼ਮੀਰ ਆ ਜਾਏ ਨਾ, ਖਾਸ ਕਰਕੇ ਮੇਰੀ ਜੱਗ ਜਾਨੀ ਭੈਣੋ, ਸਮਾਂ ਆ ਗਿਆ ਤੁਹਾਡਾ ਬਾਹਰ ਨਿਕਲਣ ਦਾ। ਝਾਂਸੀ ਦੀ ਰਾਣੀ ਵਾਂਗੂ ਤੁਹਾਡੀ ਬਹੁਤ ਲੋੜ ਆ ਸਮਾਜ ਨੂੰ। ਹਮੇਸ਼ਾ ਆਪਣੇ ਬੱਚਿਆਂ ਨੂੰ ਪੜ੍ਹਾਓ, ਇੱਕ ਸੂਟ ਘੱਟ ਸਮਾ ਲਿਓ, ਆਪਣੇ ਬੱਚੇ ਪੜ੍ਹਾ ਦਿਓ ਸਿਸਟਮ ਦੇ ਖਿਲਾਫ ਲੜਨ ਵਾਸਤੇ। ਇੱਕ ਪਊਆ ਘੱਟ ਪੀ ਲਿਓ, ਆਪਣੇ ਬੱਚੇ ਪੜ੍ਹਾ ਦਿਓ ਸਿਸਟਮ ਦੇ ਖਿਲਾਫ ਲੜਨ ਵਾਸਤੇ। ਸੋ ਮੈਂ ਪਵਨ ਵਾਲਮੀਕੀ ਤੀਰਥ ਵੱਲੋਂ ਪ੍ਰਧਾਨ ਜੀ ਨੂੰ, ਦਰਸ਼ਨ ਕਾਂਗੜਾ ਜੀ ਨੂੰ, ਮੇਰੇ ਵਿੱਕੀ ਪਰੋਚਾ ਵੀਰ ਜੀ ਨੂੰ ਵਿਸ਼ਵਾਸ ਦਿਵਾਉਣਾ।
ਬੱਚੇ ਜਿਹੜੇ ਹੈਗੇ ਆ, ਮਨਜੀਤ ਸਿੰਘ ਘਰਾਚੋਂ, ਭਾਰਤੀ ਕਿਸਾਨ ਯੂਨੀਅਨ ਆਗੂ ਜਗਤਾਰ ਸਿੰਘ ਲੱਡੀ ਅਤੇ ਹੋਰ ਕਿਸਾਨ ਸਾਥੀਆਂ ਨੇ ਇਹਨਾਂ ਦੇ ਬੱਚਿਆਂ ਨੂੰ ਬੇਤਹਾਸ਼ਾ ਕੁੱਟਿਆ ਮਾਰਿਆ ਗਿਆ। ਇੱਕ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਅਣਗਿਣਤ ਜਿਹੜਾ ਡਾਂਗ ਆ ਅਮਨ ਦੇ ਤੇ ਹਰਜੀਤ ਤੇ ਮਾਰੀਆਂ ਗਈਆਂ। ਹੋਇਆ ਕੀ? ਗੱਲ ਕੁਛ ਨਹੀਂ, ਡੀਐਸਪੀ ਆਰ ਦੀ ਗੱਲ ਹੈ। ਕਹਿੰਦਾ ਮਾਮੂਲੀ ਗੱਲ ਸੀ, ਜਰਦੇ ਦੀ ਪੁੜੀ ਦੀ ਗੱਲ ਸੀ ਮਾੜੀ ਜਿਹੀ। ਇਹਨਾਂ ਦੇ ਮੁੰਡਿਆਂ ਨੂੰ ਝੂਠਾ ਉਲਟ 379 ਬੀ ਲਾਤੀ। ਕੀ ਮਤਲਬ? ਪੱਕੇ ਚੋਰ ਬਣਾਤਾ, ਪੱਕੇ ਡਾਕੂ ਬਣਾਤਾ, ਲੁਟੇਰੇ ਬਣਾਤਾ, ਨਸ਼ਈ ਬਣਾਤਾ, ਕਿਉਂਕਿ ਇਹ ਦਲਿਤ ਸਮਾਜ ਦੇ ਬੱਚੇ ਸੀ। ਉੱਚ ਜਾਤੀ ਦੇ ਬੰਦਿਆਂ ਨੇ ਕੁੱਟੇ ਮਾਰੇ। ਮਨਜੀਤ ਸਿੰਘ ਲਾਈਵ ਹੋਇਆ, ਝੂਠਾ ਕਿਹਾ ਉਹਨੇ ਬਈ ਮੈਂ ਬੱਚਿਆਂ ਨੂੰ ਕੁੱਟਿਆ ਨਹੀਂ। ਉਸ ਤੋਂ ਕੁਝ ਸਮੇਂ ਬਾਅਦ ਉਹਨੇ ਆਪਣੇ ਸਾਥੀ ਇਕੱਠੇ ਕੀਤੇ। ਪੁਲਿਸ ਪ੍ਰਸ਼ਾਸਨ ਨੇ ਭਾਰਤੀ ਕਿਸਾਨ ਯੂਨੀਅਨ ਦੇ ਦਬਾਅ ਹੇਠ ਝੂਠਾ ਪਰਚਾ ਕੀਤਾ ਸਾਡੇ ਬੱਚਿਆਂ ਤੇ। ਇਹਨਾਂ ਤੇ 307 ਵੀ ਲਾਤੀ, ਨਾਲੇ ਚੋਰ ਨਾਲੇ ਚਤਰਾਈਆਂ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਨਾਲੇ ਇਹਨਾਂ ਦੇ ਮੁੰਡੇ ਕੁੱਟੇ, ਨਾਲੇ ਸਾਡੇ ਵੀ 307 ਲਾਤੀ, 379 ਬੀ ਲਾਤੀ, ਚੋਰ ਉਚੱਕੇ ਬਣਾਤਾ, ਮਾਰ ਕੁਟਾਈ ਵਾਲੇ ਬਣਾਤਾ। ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਹਨੇ ਸਾਡੇ ਬੱਚੇ ਸਿਵਲ ਹਸਪਤਾਲ ਦਾਖਲ ਕਰਾਏ। ਡਾਕਟਰ ਮੱਖਣ ਸਿੰਘ ਜੀ, ਪਰੋਚਾ ਸਾਹਿਬ, ਦਿਨੇਸ਼ ਕਾਂਗੜਾ ਜੀ, ਇਹ ਸਾਰੇ, ਦਰਸ਼ਨ ਕਾਂਗੜਾ ਜੀ, ਇਹਨਾਂ ਨੇ ਸਾਰਿਆਂ ਨੇ 7 ਤਰੀਕ ਤੋਂ ਇਕੱਠੇ ਹਾਂ ਅਸੀਂ, 7 ਤਰੀਕ ਤੋਂ ਇਕੱਠੇ ਹਾਂ ਅਸੀਂ।
ਪਹਿਲਾਂ ਤਾਂ ਗਿਆਨ ਜੋਤੀ ਚੈਨਲ ਦਾ ਧੰਨਵਾਦ ਆ। ਇਹ ਸਰਦਾਰ ਸਤਿਗੁਰ ਸਿੰਘ ਨੇ, ਜਿਨ੍ਹਾਂ ਦਾ ਬੇਟੇ ਦਾ ਨਾਮ ਤੇ ਕੀ ਨਾਮ ਤੁਹਾਡੇ? ਹਰਜੀਤ ਸਿੰਘ। ਹਰਜੀਤ ਸਿੰਘ, ਇੱਕ ਅਮਨ ਆ। ਇਹ ਦੋ ਜਿਹੜੇ ਬੱਚੇ ਸੀਗੇ ਜਿਨ੍ਹਾਂ ਦੇ ਉੱਤੇ ਜਿਹੜਾ ਇੱਕ ਵਿਅਕਤੀ ਘਰਾਚੋਂ ਨੇ, ਮਨਜੀਤ ਸਿੰਘ ਘਰਾਚੋਂ ਨੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ। ਠੀਕ ਹੈ, ਜਗਤਾਰ ਸਿੰਘ ਲੱਡੀ ਇਹਨਾਂ ਨੇ ਕੀਤਾ। ਵੇਖੋ, ਅੱਜ ਜਿਹੜਾ ਇੱਥੇ ਇਕੱਠ ਹੋਇਆ ਸੰਗਰੂਰ ਦੇ ਵਿੱਚ ਜਿਹੜਾ ਇਕੱਠ ਹੋਇਆ, ਉਹ ਇਕੱਠ ਹੋਇਆ ਕਹਿ ਲਓ ਵੀ ਤੁਹਾਡੇ ਜਿਹੜੇ ਬੱਚੇ ਉਹ ਤੁਹਾਡੇ ਨਹੀਂ, ਉਹ ਸਮਾਜ ਦੇ ਬੱਚੇ ਨੇ। ਤੇ ਜੇ ਉਹ ਸਮਾਜ ਦੇ ਬੱਚੇ ਨੇ ਤੇ ਫਿਰ ਪੂਰਾ ਸਮਾਜ ਪੂਰੇ ਪੰਜਾਬ ਦੇ ਵਿੱਚ, ਈਵਨ ਕਿ ਦਿੱਲੀ ਦੇ ਵਿੱਚ ਵੀ ਲੋਕ ਇਕੱਠੇ ਹੋ ਕੇ ਆਏ ਨੇ, ਪੂਰੇ ਸਮਾਜ ਦੇ ਜਿਹੜਾ ਦਰਦ ਰੱਖਦੇ ਨੇ। ਤੇ ਮੇਰੀ ਬੇਨਤੀ ਇਹ ਆ ਵੀ ਕੱਲ੍ਹ ਨੂੰ ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਕੀ ਹੋ ਜਾਣਾ ਹੁੰਦਾ, ਪਰ ਤੁਹਾਡੇ ਤੇ ਹਰ ਤਰ੍ਹਾਂ ਦਾ ਦਬਾਅ ਵੀ ਜਿਹੜਾ ਪੈ ਸਕਦਾ, ਤੁਹਾਨੂੰ ਜਿਹੜਾ ਕੁਝ ਵੀ ਕਿਹਾ ਜਾ ਸਕਦਾ ਵੀ ਆਹ ਲੈ ਲਓ ਜੀ, ਆਹ ਲੈ ਲਓ ਜੀ, ਅਸੀਂ ਜਿਹੜਾ ਵੀ ਤੁਸੀਂ ਰਾਜ਼ੀਨਾਮਾ ਕਰ ਲਓ। ਪਰ ਇੱਕ ਗੱਲ ਮੇਰੀ ਧਿਆਨ ਰੱਖੋ ਵੀ ਤੁਸੀਂ ਇਸ ਗੱਲ ਦੇ ਨਾਲ ਸਹਿਮਤ ਜੇ ਵੀ ਜੋ ਇਹ ਲੋਕ ਨੇ ਇਹਨਾਂ ਤੋਂ ਬਿਨਾਂ ਤੁਸੀਂ ਫੈਸਲਾ ਨਹੀਂ ਕਰੋਗੇ? ਇਹ ਜਿਹੜੀ ਸਟੇਟਮੈਂਟ ਤੁਹਾਡੇ ਮੂੰਹੋਂ, ਜਿਹੜੇ ਜਿਹੜੇ ਜਿੰਨੇ ਦਰਸ਼ਕ ਨੇ ਤੇ ਸਾਡਾ ਜਿਹੜਾ ਦਲਿਤ ਭਾਈਚਾਰਾ ਉਹ ਚਾਹੁੰਦਾ ਕਿ ਤੁਸੀਂ ਦੱਸੋ ਵੀ ਅੱਜ ਜੋ ਐਕਸ਼ਨ ਕਮੇਟੀ ਬਣੀ ਹੈ ਜਾਂ ਪਹਿਲਾਂ ਜਿਹੜੀ ਕੰਮ ਕਰ ਰਹੀ, ਜਿਹੜੇ ਤੁਹਾਡੇ ਨਾਲ ਲੱਗੇ ਹੋਏ, ਤੁਸੀਂ ਕੀ ਉਹਨਾਂ ਦੇ ਨਾਲ ਸਹਿਮਤ ਜੇ ਕਿ ਇਸ ਤਰ੍ਹਾਂ ਤਾਂ ਨਹੀਂ ਹੋਊਗਾ ਵੀ ਕੱਲ੍ਹ ਨੂੰ ਆਉਣ ਵਾਲੇ ਸਮੇਂ ਜੇਕਰ ਕੋਈ ਫੈਸਲਾ ਆਉਂਦਾ ਤੇ ਤੁਹਾਡੇ ਤੇ ਦਬਾਅ ਪਾਉਂਦਾ ਜਾਂ ਤੁਹਾਨੂੰ ਕੋਈ ਇਹੋ ਜਿਹੀ ਵੀ ਗੱਲ ਕਰਨਗੇ ਕਿ ਆਹ ਲਓ ਜੀ, ਅਸੀਂ ਤੁਹਾਨੂੰ 2-4 ਕਿੱਲੇ ਪੈਲੀ ਨਾਲ ਲਵਾ ਦਿੰਦੇ ਹਾਂ ਜੀ, ਤੁਹਾਨੂੰ ਪੈਸੇ ਦੇ ਦਿੰਦੇ ਹਾਂ ਜੀ? ਵੇਖੋ ਜੀ, ਕਿਤੇ ਇਹੋ ਜਿਹੀ ਆਫਰ ਮੈਨੂੰ ਲੱਗਦਾ ਵੀ ਦੇ ਸਕਦੇ ਨੇ, ਕਿਉਂਕਿ ਅਜਿਹਾ ਜੋ ਉਹਨਾਂ ਦਾ ਹੋ ਸਕਦੀ ਪੋਸਿਬਿਲਿਟੀ ਹੋ ਸਕਦੀ ਹੈ, ਕਿਸੇ ਪੋਸਿਬਿਲਿਟੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਹਰ ਬੰਦਾ ਆਪਣੇ ਪਰਿਵਾਰ ਨੂੰ ਤੇ ਆਪਣੇ ਆਪ ਨੂੰ ਬਚਾਉਣਾ ਚਾਹੁੰਦਾ ਤੇ ਹਰ ਬੰਦੇ ਦਾ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਬਚਾਉਣ ਦਾ ਅਧਿਕਾਰ। ਸੋ ਮੇਰੀ ਇਹ ਬੇਨਤੀ ਹੈ ਵੀ ਤੁਸੀਂ ਜਿਹੜੇ ਆ ਇਹਦੇ ਤੇ ਤੁਹਾਡਾ ਜਿਹੜਾ ਸਟੈਂਡ ਕੀ ਹੋਊ, ਤੁਸੀਂ ਕੀ ਚਾਹੋਗੇ?
ਦੇਖੋ ਸਰ ਜੀ, ਸਾਡਾ ਜਿਹੜਾ ਨੁਕਸਾਨ ਹੋਣਾ ਸੀ ਉਹ ਹੋ ਚੁੱਕਿਆ ਜੀ। ਸਾਡੇ ਬੱਚਿਆਂ ਨੂੰ ਹੁਣ ਮੈਡੀਕਲ ਫਿਟਨੈਸ ਤਾਂ ਮਿਲ ਨਹੀਂ ਸਕਦੀ ਜੀ, ਉਹ ਤਾਂ ਅਨਫਿਟ ਹੋ ਗਈ ਜੀ। ਉਹਨਾਂ ਜਦੋਂ ਪੜ੍ਹਾਈ ਕਰੀ ਹੈ ਉਹਨਾਂ ਦੀ ਤਾਂ ਖਤਮ ਹੋ ਗਈ, ਉਹਦਾ ਪ੍ਰਾਈਵੇਟ ਹੀ ਵਰਕ ਕਰ ਸਕਦੇ ਨੇ, ਉਹਨੂੰ ਸਰਕਾਰੀ ਨੌਕਰੀ ਤਾਂ ਕੋਈ ਮਿਲ ਨਹੀਂ ਸਕਦੀ। ਸਾਡਾ ਜੋ ਨੁਕਸਾਨ ਹੋਣਾ ਸੀ।
ਨਹੀਂ, ਜਿਹੜੇ ਲੋਕ ਤੁਹਾਡਾ ਸਮਰਥਨ ਦੇਣ ਆਏ ਆ, ਉਹ ਇਹ ਆਸ ਕਰਦੇ ਆ ਵੀ ਤੁਸੀਂ ਅੰਦਰ ਵੜ ਕੇ ਕਿਤੇ ਫੈਸਲਾ ਨਾ ਲੈ ਲਓ।
ਹਾਂ ਜੀ। ਨਹੀਂ ਲਵਾਂਗੇ ਜੀ।
ਪੱਕੀ ਗੱਲ ਹੈ?
ਅਸੀਂ ਕੁਰਬਾਨੀ ਦੇ ਚੁੱਕੀ ਹੈ ਇਸ ਸਤਿਗੁਰ ਸਿੰਘ।
ਤੁਹਾਡਾ ਸ਼ੁਭ ਨਾਮ ਕੀ ਆ? ਸਤਿਗੁਰ ਸਿੰਘ। ਤੁਹਾਡੇ ਬੇਟੇ ਦਾ ਨਾਮ?
ਅਸੀਂ ਹਰਜੀਤ ਸਿੰਘ ਜੀ।
ਹਰਜੀਤ ਸਿੰਘ। ਤੇ ਅਮਨ ਦੇ ਡੈਡੀ, ਅਮਨ ਆ ਜਿਹੜਾ, ਉਹਦੇ ਡੈਡੀ ਦਾ ਨਾਂ ਕੀ ਆ?
ਉਹਦਾ ਨਾਮ ਵੀ ਸਤਿਗੁਰ ਸਿੰਘ ਹੈ ਜੀ।
ਉਹਦਾ ਨਾਮ ਵੀ ਸਤਿਗੁਰ ਹੀ ਆ?
ਹਾਂ ਜੀ।
ਅੱਛਾ, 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 ਠੀਕ ਹੈ। ਹੋਰ
ਮੈਂ ਮਜ਼੍ਹਬੀ ਸਿੱਖ ਜਾਤੀ ਨੂੰ ਬਿਲੋਂਗ ਕਰਦਾ ਜੀ, ਉਹ ਰਮਦਾਸੀਆ ਜਾਤੀ ਨੂੰ ਬਿਲੋਂਗ ਕਰਦੇ ਨੇ ਜੀ। ਉਹਨਾਂ ਨਾਮ ਵੀ ਸਤਿਗੁਰ ਸਿੰਘ ਆ, ਉਹਨਾਂ ਦਾ ਪਿੰਡ ਵਾਲੀਆਂ ਜੀ, ਸਾਡਾ ਪਿੰਡ ਚੱਠੇ ਸਿੱਧਵਾਂ।
ਚੱਠੇ ਤੇ ਵਾਲੀਆ।
ਚੱਠੇ ਤੇ ਵਾਲੀਆ।
ਅੱਛਾ, ਇਹ ਦੋਵੇਂ ਆਪਸ ਵਿੱਚ ਦੋਸਤ ਸੀ ਦੋਨੇ?
ਨਹੀਂ, ਇੱਕ ਦੂਜੇ ਨੂੰ ਜਾਣਦੇ ਨਹੀਂ ਜੀ।
ਨਹੀਂ, ਜਿਹੜਾ ਤੁਹਾਡਾ ਬੇਟਾ ਇੱਕ ਦੂਸਰੇ ਨੂੰ ਜਾਣਦੇ ਵੀ ਨਹੀਂ।
ਇਹ ਇੱਕ ਦੂਜੇ ਨੂੰ ਜਾਣਦੇ ਤੱਕ ਨਹੀਂ।
ਤੇ ਜਿਹੜੇ ਮੁੰਡੇ ਨਾਲ ਲੜਾਈ ਹੈਗੀ ਹੋ ਗਈ ਸੀਗੀ, ਉਹ ਕਿੱਥੋਂ ਦਾ ਸੀਗਾ?
ਉਹਨਾਂ ਸਾਨੂੰ ਤਾਂ ਪਤਾ ਨਹੀਂ ਜੀ, ਕੋਈ ਘਰਾਚੋਂ ਦਾ ਸੀ ਕਿ ਨਹੀਂ।
ਤੁਹਾਨੂੰ ਉਹ ਵੀ ਨਹੀਂ ਪਤਾ? ਹਾਂਜੀ।
ਮਨਜੀਤ ਦਾ ਮੁੰਡਾ ਉਹ ਸੀਗਾ ਜਿਹੜਾ।
ਜਿਹੜਾ ਮਨਜੀਤ, ਜਿਹਦੇ ਨਾਲ ਜਿਨ੍ਹਾਂ ਨੇ ਕੁੱਟਿਆ ਜੀ, ਉਹ ਮਨਜੀਤ ਸਿੰਘ ਆ ਜੀ, ਉਹਦਾ ਮਨਜੀਤ ਦਾ ਬੇਟਾ ਜੀ, ਇੱਕ ਜਗਤਾਰ ਸਿੰਘ ਲੱਡੀ।
ਹਾਂ, ਜਿਹੜੀ ਪਹਿਲਾਂ ਉਹਦੇ ਨਾਲ ਕਿਸੇ ਦੇ ਨਾਲ ਲੜਾਈ ਹੋਈ ਜਗਤਾਰ ਸਿੰਘ ਲੱਡੀ ਦੀ, ਉਹ ਬੱਚੇ ਨੂੰ ਤੁਸੀਂ ਜਾਂ ਤੁਹਾਡੇ ਬੱਚੇ ਜਾਣਦੇ ਨੇ?
ਨਾ ਜੀ। ਨਾ ਜੀ।
ਨਹੀਂ ਜਾਣਦੇ। ਵੇਖੋ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ। ਮੇਰੇ ਨਾਲ ਖੜੇ ਆ ਵਿੱਕੀ ਪਰੋਚਾ ਜੀ, ਮੇਰੇ ਨਾਲ ਹੀ ਭੈਣ ਜੀ ਖੜੇ ਆ ਮਨਜੀਤ ਕੌਰ, ਮਨਪ੍ਰੀਤ ਕੌਰ, ਜਿਨ੍ਹਾਂ ਦੇ ਬੇਟੇ ਦੀ ਕਿਸਾਨ ਆਗੂ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਔਰ ਉਹ ਬੱਚਾ ਜੇਰੇ ਇਲਾਜ ਹੈ। ਪਰ ਦੂਜੇ ਪਾਸੇ ਕਿਸਾਨ ਯੂਨੀਅਨਾਂ ਜਿਹੜੀਆਂ ਮਜ਼ਦੂਰ ਏਕਤਾ, ਕਿਸਾਨ ਏਕਤਾ ਦੇ ਨਾਅਰੇ ਲਾਉਂਦੇ ਸੀ, ਉਹ ਬਜਾਏ ਦੋਸ਼ੀ ਵਿਅਕਤੀ ਨੂੰ ਸਜ਼ਾ ਦਿਵਾਉਣ ਦੇ ਧਰਨੇ ਲਾਉਣ ਦੀਆਂ ਧਮਕੀਆਂ ਦੇ ਰਹੇ ਹੈ। ਤੇ ਅੱਜ ਪੂਰੇ ਸਮਾਜ ਦਾ ਇਕੱਠ ਹੋਇਆ ਹੈ। ਸਾਰੇ ਲੋਕਾਂ ਨੇ, ਸਮਾਜਿਕ ਲੀਡਰ ਸਾਹਿਬਾਨਾਂ ਨੇ, ਰਾਜਨੀਤਿਕ ਪਾਰਟੀਆਂ ਭਾਵੇਂ ਅਲੱਗ-ਅਲੱਗ ਜਗ੍ਹਾ ਤੇ ਬੈਠੇ ਸੀ, ਸਾਰੇ ਅੱਜ ਇਕੱਠੇ ਹੋ ਕੇ ਇੱਕ ਮਤਾ ਪਾਸ ਕੀਤਾ ਹੈ ਕਿ 26 ਜੂਨ ਤੱਕ ਜਿਹੜਾ ਮਨਜੀਤ ਘਰਾਚੋਂ ਹੈਗਾ, ਜਿਹਨੇ ਮੁੰਡਿਆਂ ਦੀ ਕੁੱਟਮਾਰ ਕੀਤੀ ਹੈ, ਬੱਚਿਆਂ ਨੂੰ ਕਿਡਨੈਪ ਕੀਤਾ ਹੈ, ਉਹਨਾਂ ਦੇ ਖਿਲਾਫ 308 ਦੇ ਨਾਲ ਕਿਡਨੈਪਿੰਗ, SC/ST act ਦੇ ਤਹਿਤ ਪਰਚਾ ਦਰਜ ਕਰਕੇ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਤੇ ਜਿਹੜਾ ਬੱਚਿਆਂ ਦੇ ਉੱਪਰ ਝੂਠਾ ਪਰਚਾ ਦਰਜ ਕੀਤਾ ਹੈ ਉਹ ਰੱਦ ਨਹੀਂ ਹੁੰਦਾ, ਤਾਂ 26 ਜੂਨ ਤੱਕ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਸਮੁੱਚੇ ਦਲਿਤ ਭਾਈਚਾਰੇ ਵੱਲੋਂ ਇਹ ਅਲਟੀਮੇਟਮ ਹੈ ਤੇ ਫਿਰ ਤਿੱਖਾ ਐਕਸ਼ਨ ਹੋਊਗਾ। ਉਸ ਐਕਸ਼ਨ ਦੇ ਵਿੱਚ ਨਫਾ, ਨੁਕਸਾਨ, ਘਾਟਾ, ਵਾਧਾ ਜੋ ਵੀ ਹੋਊਗਾ, ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ। ਇੱਕ ਚੇਤਾਵਨੀ ਹੋਰ ਦੇਣਾ ਚਾਹੁੰਦੇ ਹਾਂ, ਜੇ ਕੋਈ ਵੀ ਵਿਅਕਤੀ ਸਾਡੇ ਐਕਸ਼ਨ ਕਮੇਟੀ ਦੇ ਆਗੂਆਂ ਨੂੰ ਜਾਂ ਇਸ ਪਰਿਵਾਰ ਦੇ ਕਿਸੇ ਮੈਂਬਰ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕਰੂਗਾ, ਕੋਈ ਦਬਾਅ ਪਾਉਣ ਦੀ ਕੋਸ਼ਿਸ਼ ਕਰੂਗਾ, ਤਾਂ ਉਹਨਾਂ ਨੂੰ ਵੀ ਇੱਟ ਦਾ ਜਵਾਬ ਪੱਥਰ ਦੇਣ ਵਾਸਤੇ ਸਮਾਜ ਨੇ ਫੈਸਲਾ ਕੀਤਾ ਹੈ। ਜਦੋਂ ਮਰਜ਼ੀ ਸੁਨੇਹਾ ਆਊਗਾ, ਇੱਕ ਆਵਾਜ਼ ਤੇ ਸਾਰੇ ਇਕੱਠੇ ਹੋਣਗੇ। ਤੇ ਮੈਂ ਇੱਕ ਵਾਰ ਫਿਰ ਜਿਹੜੇ ਐਕਸ਼ਨ ਕਮੇਟੀ ਸੰਗਰੂਰ ਦੇ ਲੋਕਲ ਸਾਥੀ ਇਹਨੂੰ ਸੰਭਾਲ ਰਹੇ ਹੈ, ਕਾਂਗੜਾ ਜੀ, ਪਰੋਚਾ ਜੀ, ਸ਼ਕਤੀ ਜੀ ਤੇ ਹੋਰ ਸਾਰੇ ਇਹਨਾਂ ਦੇ ਨਾਲ ਟੀਮ ਜਿਹੜੀ ਹੈ, ਉਹਨਾਂ ਨੂੰ ਸਮੁੱਚੇ ਸਮਾਜ ਨੇ ਹੱਥ ਖੜੇ ਕਰਕੇ ਇਹ ਫੈਸਲਾ ਦਿੱਤਾ ਹੈ ਕਿ ਜੋ ਵੀ ਤਿੱਖਾ ਐਕਸ਼ਨ, ਜਿਹੋ ਜਿਹਾ ਐਕਸ਼ਨ ਉਲੀਕਣਾ ਹੋਊਗਾ, ਉਹ ਉਲੀਕ ਦੇਣ। ਸਮਾਜ ਨੰਗੇ ਪੈਰੀ ਉਸ ਐਕਸ਼ਨ ਦੇ ਉੱਤੇ ਪਹਿਰਾ ਦੇਣ ਲਈ ਖੜਾ ਹੋਊਗਾ। ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ, ਯਾਦ ਰੱਖ ਲਓ, 2 ਅਪ੍ਰੈਲ 2018 ਤੇ ਜੇਕਰ ਤੁਸੀਂ ਦੋਸ਼ੀ ਦੇ ਖਿਲਾਫ ਕਾਰਵਾਈ ਨਾ ਕੀਤੀ, 2 ਅਪ੍ਰੈਲ 2018 ਦੀ ਤਰ੍ਹਾਂ ਪੰਜਾਬ ਦਾ 40% ਦਲਿਤ ਭਾਈਚਾਰਾ ਤਿੱਖਾ ਐਕਸ਼ਨ ਦਊਗਾ। ਤੇ ਜਿਹੜੇ ਲੋਕ ਦੋਸ਼ੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਜੇ ਲੋੜ ਪਈ ਤਾਂ ਅਸੀਂ ਉਹਨਾਂ ਦੇ ਘਰਾਂ ਦੇ ਸਾਹਮਣੇ ਜਾ ਕੇ ਵੀ ਪ੍ਰਦਰਸ਼ਨ ਕਰਨ ਤੋਂ ਪਿੱਛੇ ਨਹੀਂ ਹਟਾਂਗੇ।
ਉੱਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।